ਰਾਕੇਸ਼ ਟਿਕੈਤ ਵੀ ਆ ਗਿਆ। ਮੱਕੀ ਵਾਲਾ ਕੱਟ ਲੱਗਿਆ ਹੋਇਆ ਇਸਕੇ ਅੱਗੇ ਤੋਂ। ਵੈਸੇ ਤਾਂ ਆਪਾਂ ਕੋਈ ਵੀ ਲਾ ਸਕਾਂ, ਜਿਹੜਾ ਵੀ ਆਪਾਂ ਲਾਵਾਂਗੇ ਨਾ ਬਾਈ, ਉਹ ਕਟਿੰਗ ਵਾਲਾ, ਜੀਰੀ, ਕਣਕ, ਜੋ ਮਰਜ਼ੀ ਕੱਟੋ ਬਾਈ।
ਗਲੀ ਗਵਾ।
ਕਹਿਣਾ ਬਾਈ ਸਿਆਣਾ ਕਿ ਸੋਨਾ ਤਾਂ ਪਹਿਲਾਂ ਪਹਿਲਾਂ ਆਇਆ, ਫਿਰ ਤਾਂ ਲੀਕਾਂ ਹੀ ਲੀਕਾਂ ਬਾਈ। ਬਾਕੀ ਬਹੁਤ ਸਾਰੀ ਪੁਰਾਣੀ ਚੀਜ਼ਾਂ ਬਾਈ, ਜਿਹੜੇ ਆ ਅੱਜ ਕੇ ਵਿਰਸੇ ਨੂੰ ਤਾਂ ਬਹੁਤ ਨਵੇਂ ਮੁੰਡਿਆਂ ਨੂੰ ਨਹੀਂ ਪਤਾ ਬਾਈ। ਦੇਖੋ ਬਾਈ, ਉਹ ਚਰਖਾ ਰੱਖਿਆ ਹੋਇਆ ਬਾਈ। ਲਓ ਬਾਈ, ਪੁਰਾਣੀ ਚੀਜ਼ਾਂ ਸਾਰੀ। ਉਹ ਬਾਈਆਂ ਨੇ ਮੰਜੇ ਵਿਛਾਏ ਹੋਏ ਆ, ਕੁੜਤੇ ਚਾਦਰੇ ਲਾਏ ਹੋਏ ਆ। ਉਹ ਪਹੁੰਚੇ ਅੱਜ ਬਾਈ Kissan Mela Rajpura। ਇਕੱਠ ਦੇਖ ਲਓ ਬਾਈ, ਪੂਰਾ ਇਕੱਠ ਹੋ ਰਿਹਾ ਬਾਈ ਪੂਰਾ। ਲਓ ਬਾਈ, ਇੱਧਰ ਐਮ ਜੀ ਗਰੁੱਪ ਵਾਲਾ ਬਾਈ, ਇਹ ਦੇਖੋ। ਨਹੀਂ ਰਿਸਾਂ ਪੇੜ ਪੌਦੇ ਲੈਂਗੇ ਬਾਈ, ਲੈਂਗੇ, ਜ਼ਰੂਰ ਲੈਂਗੇ।
तो ले ले हरी भरी।
ਇੰਨੇ ਘਰਾਂ ਲਾਏ ਹੋਏ ਆਪਾਂ ਨੇ ਪੇੜ ਪੌਦੇ ਦਾ ਯਾਰ। ਲਓ ਬਾਈ, ਜਗਜੀਤ ਵਾਲਾ ਇੱਧਰ ਬਾਈ। ਰੀਪਰ ਦੇਖੋ ਬਾਈ। ਆਵਨ ਯੋ ਰੀਪਰ ਲੈ, ਉਹੀ ਨਿਬੇੜਾ ਕਰਾਂਗਾ ਵੀਰ।
ਭੈਣ ਕਾ ਲੜਾ ਲਾਣ ਹੈ ਤਾਂ ਰਿਪਰ ਇਸਕਾ।
ਕਿੱਲੇ ਮੈਂ ਦੋ ਵਾਰੀ ਫਿਰਨਾ ਹੈ
ਫੇਰ ਕਹਾਂਗੇ ਅੱਡੇ ਅੱਡੇ ਟੱਕਰੇ ਕੱਢ ਰਿਹਾ।
ਬਾਈ। ਸੁਪਰ ਸੀਡਰ, ਉਹ ਜਾਲੀ ਲੱਗ ਰਹੀ ਰੇ ਵਾਲੇ ਮੈਂ ਡਲੀ ਡੁਲੀ ਤੇ ਨਾ, ਇਹ ਆਪਣੇ ਖਾਦ ਮਾ ਜਾਲੀ ਜੂਲ ਵਾਹ ਹੋ ਜਾ, ਡਲੀ ਆ ਜਾ ਬਣਾ ਦੇਂਗੇ ਫਿਰ, ਬਣਾਓ ਬਾਈ, ਡਲੀ ਤਾਂ ਨਾ ਵਾ।
ਭਾਈ ਬਣਵਾ ਦੇਂਗੇ ਤੂੰ। ਤਾਂ ਮਾਮਣਾ ਫੋੜ ਕੇ ਲੈ ਕਰੋ।
ਬਹੁਤ ਰੂਹ ਨੂੰ ਸਕੂਨ ਮਿਲਿਆ। ਮੈਂ ਪਿਛਲੇ ਹਫ਼ਤੇ ਅਮਰੀਕਾ, ਕੈਨੇਡਾ ਤੇ ਪਰਿਵਾਰਕ ਟੂਰ ਤੇ ਸੀਗਾ ਤੇ ਉੱਥੇ ਜਿਹੜੀ ਖੇਤੀ ਹੁੰਦੀ ਹੈ, ਬਹੁਤ ਹਾਈਟੈਕ ਤਰੀਕੇ ਨਾਲ ਹੁੰਦੀ ਹੈ। ਜਦੋਂ ਕਿਸਾਨ ਉੱਥੇ ਖੇਤੀ ਕਰਦਾ, ਜ਼ਮੀਨ ਵਾਹੁੰਦਾ ਜਾਂ ਫਸਲ ਕੱਟਦਾ, ਤਾਂ ਕਿਤੇ ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ, ਸਾਰੇ ਏਸੀ ਲੱਗਿਆ ਹੋਇਆ।
ਮਿੱਤਰੋ, ਇੱਧਰ ਖੂਨਦਾਨ ਦਾ ਕੈਂਪ ਲੱਗਿਆ ਹੋਇਆ ਤਾਂ ਬਾਈ ਕਹਿ ਰਿਹਾ ਖੂਨਦਾਨ ਕਰ ਦੋ। ਮੈਂ ਕਿਹਾ ਇਹਨਾਂ ਸਾਰੇ ਬੰਦਿਆਂ ਪਰਸੋਂ ਕਰਾ ਕੇ ਲਏ, ਜਿਹੜੇ ਰਹਿ ਗਏ ਤੇ ਰਹਿ ਗਿਆ ਓਏ ਅਭੀ ਤਾਂ ਰਹਿ ਗਿਆ ਯਾਰ ਖੂਨਦਾਨ ਤੇ।
ਯਾਰ ਕਦੇ ਦੇਖ ਲੈ ਜਦੋਂ ਪੂਰਾ ਹੈ ਕਢਵਾ ਦੇ ਹੁਣ।
ਕਢਵਾ ਦੇ ਯਾਰ। ਇੱਧਰ ਬਾਈ ਦਸ਼ਮੇਸ਼ ਵਾਲੇ, ਇਹ ਦਸ਼ਮੇਸ਼ ਦਾ ਫੈਨ ਆ, ਕਿਉਂਕਿ ਇਸ ਵਾਰ ਦਸ਼ਮੇਸ਼ ਦਾ ਨਾ ਸੁਪਰ ਸੀਡਰ ਆ, ਗੋਦ ਲੈ ਰੱਖਿਆ ਹੈ ਦਸ਼ਮੇਸ਼ ਵਾਲੇ ਨੇ ਹੈ। ਇਹ ਦੇਖ ਮਾਰੇ ਬੰਦੇ ਬਾਈ, ਉਹ ਕਹੀਂ ਨਹੀਂ ਛੱਡਦੇ ਹੈ ਨਾ। ਹੈ ਹੋਰ ਕੀ ਹਾਲ ਚਾਲ ਆ ਵੀਰ? ਹੋਰ ਠੀਕ ਠਾਕ? ਚਲੋ ਵਧੀਆ ਹੀ ਚਾਹੀਦਾ ਬਾਈ।
ਹਾਂ, ਘੱਟ ਵੱਧ ਹੋਆ ਬਾਈ। ਬਾਕੀ ਲੋ ਬਾਈ, ਦਸ਼ਮੇਸ਼ ਕੀ ਨਾ ਏਸੀ ਕੈਬਨ ਵਾਲੀ ਕੰਬਾਈਨ ਵੀ ਆਈ ਹੋਈ ਆ। ਬਹੁਤ ਵੀਰ ਦੇਖ ਰਹੇ ਆ ਚੜ ਚੜ ਕੇ ਉੱਪਰ ਇਹ ਚੀਜ਼। हाँ, थोड़े दिन पहले ना अपन ने ट्रैक्टर चलाया था जॉन डियर कैबिन वाला भाई, उसको एसी ने कामयाब था, इस तरह इसका हुआगा। ਏਸੀ ਬਹੁਤ ਕੂਲਿੰਗ ਹੁਆ ਗੱਡੀ ਤੇ ਵੀ ਜ਼ਿਆਦਾ, ਕਿਉਂ ਇੱਕ ਤਾਂ ਛੋਟਾ ਕੈਬਿਨ ਹੁਆ, ਇਸਮੇਂ ਦੋ ਬੰਦਿਆਂ ਦਾ ਬੈਠਣ ਵਾਲਾ ਹੁਆ, ਤਾਂ ਬਹੁਤ ਕੂਲਿੰਗ ਕਰਾ ਬਾਈ। ਬਾਕੀ ਚਲੋ ਜ਼ਿਮੀਦਾਰ ਗਰਮੀ ਵੱਧ ਰਹੀ, ਸੁੱਖ ਸਹੂਲਤਾਂ ਸਾਰਿਆਂ ਨੂੰ ਚਾਹੀਦੀ। ਬਾਕੀ ਉਹ ਮੱਕੀ ਵਾਲਾ ਕੱਟ ਲੱਗਿਆ ਹੋਇਆ ਇਸਕੇ ਅੱਗੇ ਤੋਂ। ਵੈਸੇ ਤਾਂ ਆਪਾਂ ਕੋਈ ਵੀ ਲਾ ਸਕਾਂ, ਜਿਹੜਾ ਵੀ ਆਪਾਂ ਲਾਵਾਂਗੇ ਨਾ ਬਾਈ, ਉਹ ਕਟਿੰਗ ਵਾਲਾ, ਜੀਰੀ, ਕਣਕ, ਜੋ ਮਰਜ਼ੀ ਕੱਟੋ ਬਾਈ। ਬਾਕੀ ਸੋਹਣੀ ਲਗਾ ਯਾਰ ਚੀਜ਼, ਕਿੱਡੀ ਤਗੜੀ ਚੀਜ਼ ਆ। ਬਾਕੀ ਪੂਰੀ ਭੀੜ ਹੋ ਰਹੀ ਆ ਬਾਈ ਇਸ ਟਾਈਮ ਤੋਂ ਨਾ, ਪੂਰਾ ਇਕੱਠ ਹੋਇਆ ਹੋਇਆ। ਇੱਧਰ ਬੰਦੇ ਰੁਲ ਗਏ ਮਾਰੇ ਯਾਰ, ਕਹਾਂ ਗਏ। ਬਾਕੀ ਬਾਈ ਸਾਰੀ ਤਰ੍ਹਾਂ ਦੀਆਂ ਕੰਪਨੀਆਂ, ਪਸ਼ੂ ਪਾਲਣ ਵਾਲੇ ਜਿਹੜੇ ਫੀਡ ਹੋਵਾ, ਉਹ ਵੀ ਆ ਰਹੀ ਬਾਈ। ਉਹ ਉਰੀ ਰੱਖ ਗਿਆ ਬਾਈ, ਜੇ ਕੁਝ ਹੈ ਉੱਪਰ ਤਲਾ ਕਰਨਾ ਪੜ ਜਾ ਸਮਾਨ ਨੂੰ ਬਾਈ। ਹਾਂ, ਬਾਕੀ ਇੱਧਰ ਬਾਈ ਤਾਇਓ ਆਏਗਾ, ਜਿਹੜੇ ਬਲੇਡ ਆਪਣਾ ਸਾਰਿਆਂ ਦੇ ਮਸ਼ਹੂਰ ਆ ਤਾਇਓ ਕੇ ਬਲੇਡ, ਉਹ ਵੀ ਆਏ ਹੋਏ ਆ। ਉਹ ਪਾਣੇ ਬਦਲਨੇ ਰੂਟਾਵੇਟਰ ਕੇ ਬਲੇਡ। ਇਹ ਦੇਖੋ ਬਾਈ,
ਇਹ ਵਾਲਾ ਪਾਵਾਂਗੇ ਆਪਾਂ।
ਬੋਲ
सर है पूरा स्टील के अंदर है, स्प्रिंग स्टील है। कितने किले निकाल दो, एकड़ निकाल दो? ये सर आपका पहला कितना निकाल रहा है ये? पहले तो निकाल दो सौ के करीब करीब। ये आप ये लगा लो कि पौने दो सौ किलो के आसपास निकालेगा।
ਤਾਇਓ ਕੰਪਨੀ ਦਾ ਬਾਈ।
सौ के करीब निकाल दो, सौ के ज़्यादा निकाल दो। ये तो पूरा स्प्रिंग के अंदर आता है, तो वैसे नाम से।
ਪੂਰਾ ਲਿਖ ਕੇ ਦੇਵਾ।
नहीं, लीक का थोड़ी हुआ, मिट्टी का हिसाब हुआ ना ਵੀਰ।
नहीं फिर कह रहा कितना।
नहीं कह रहा तो उन्हें एक जजमेंट ਕੱਢੀ ਹੋਈ ਵੀ ਇਤਨਾ ਹੁਆ, ਇਹ किसी की ਡਾਕਰ ਮਿੱਟੀ ਵੱਧ ਜ਼ੋਰ ਲਗਾ, ਇਹ ਤਾਂ ਹਮ ਤਾਂ ਲਿਖਾ ਕਾਪੀ ਵਾ ਅਗਲਾ ਸਟਾਂਪ ਬਣਾ ਕੇ ਦੇ ਦੇ ਬਈ ਤੁਹਾਨੂੰ ਹੈ। ਕੰਪਨੀ ਵਾਲੇ ਇਸ ਤਰ੍ਹਾਂ ਜੀਤਣ ਲੱਗ ਜਾ ਵੀ ਸਟਾਂਪ ਦੇ ਮੈਨੂੰ ਬਣਾ ਕੇ। ਬਾਕੀ ਇੱਧਰ ਵੀ ਬਾਈ ਰੀਪਰ ਖੜੇ ਆ ਨਾ, ਰੀਪਰ ਕਰਾ ਰੂਟਾਵੇਟਰ ਬਾਈ। ਇਹ ਪ੍ਰਾਈਮ ਵਾਲੇ ਖੜੇ ਆ ਮੇਰੇ ਜਿਹੜੇ ਨਾ ਉਹ ਬਣਾਵਾਂ, ਜਿਨਕਾ YouTube channel ਵੀ ਆ ਵੀਰਾਂ ਦਾ। ਦਸ ਫੁੱਟ ਕਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ, ਪ੍ਰਾਈਮ ਐਗਰੋਟੈਕ। ਆ ਕਿੱਧਰ ਬਾਈ ਜਿਹੜੇ ਪੁਸਤਕਾਂ ਪੜ੍ਹਨਾਗੇ ਚਾਹਵਾਨ ਆ, ਉਹਨਾਂ ਵਾਸਤੇ ਨਵੀਂ ਨਵੀਂ ਚੀਜ਼ ਚੀਜ਼ਾਂ, ਨਵੀਂ ਨਵੀਂ ਪੁਸਤਕਾਂ ਬਾਈ। ਮੁੱਲ ਦੀ ਤੀਵੀਂ ਸਮੈਕ ਗੋਲੀਆਂ ਚਿੱਟਾ ਬੰਦ, ਖਸ ਖਸ ਲਿਆਓ ਚਿੱਟਾ ਭਜਾਓ।
ਖਸ ਖਸ ਲਿਆਓ, ਚਿੱਟਾ ਭਜਾਓ।
ਮੈਂ ਸੋਚ ਰਿਹਾ ਬਾਈ ਨਾ ਸੀਨਰੀ ਵੇਚ ਰਿਹਾ, ਬਟ ਨਾ ਬਾਈ ਨੇ ਆਰਟਿਸਟ ਆ ਕੋਈ ਤਰਸੇਮ ਹੈ ਨਾ, ਤਰਸੇਮ ਰਾਹੀ। ਦੇਖੋ ਬਾਈ ਨੇ ਬਹੁਤ ਸੋਹਣੀ ਨਾ ਸਾਰੇ ਮਤਲਬ ਹੱਥ ਗੈਲ ਪੇਂਟ ਕਰੀ ਹੋਈ ਚੀਜ਼ਾਂ, ਬਿਲਕੁਲ ਹੱਥ ਗੈਲ ਬਾਈ, ਕੋਈ ਜੱਜ ਨਹੀਂ ਕਰ ਸਕਦਾ। ਲੋਕ ਸੋਚਾਂਗੇ ਫੋਟੋ ਆ ਜਾਂ ਕੁਛ ਆ ਬਾਈ, ਹੱਥ ਗੈਲ ਸਭ ਕੁਛ ਆਰਟ ਕਰਿਆ ਹੋਇਆ ਬਿਲਕੁਲ। ਦੇਖੋ ਬਹੁਤ ਵਧੀਆ ਬਾਈ, ਆਰਟਿਸਟ ਦਾ ਆਰਟਿਸਟ ਹੀ ਹੋਆ ਬਾਈ। ਦੇਖੋ ਕਿੱਧਰ ਗਏ ਬੰਦੇ ਆਪਣੇ, ਅੱਗਾ ਚਲੇ ਗਏ ਹੈਂ।
ਇਹਨੇ ਹੁਣ ਕੀ ਕਰਿਆ?
ਹੈਂ
ਜਿਹੜਾ ਚਰੀ ਦਾ ਭਾਰ ਬਣ ਜਾ, ਮੈਂ ਲੈ ਲੈ, ਕੱਲ ਨੂੰ ਸੁੱਕ ਜਾਣਾ ਆਇਓ।
ਇਹ ਉਹ ਆਪਣੀ ਐਡਵਰਟਾਈਜ਼ਮੈਂਟ ਦੇ ਰਹੇ ਚਰੀ ਕੀ ਵੀ ਐਡੀ ਬੜੀ ਹੋ ਜਾ ਹਮਾਰੀ ਚਰੀ ਲੰਬੀ
ਇਹ ਸੁੱਕ ਵੀ ਗਈ।
ਹੈ। ਰਿੰਕੂ, ਜੇ ਐਡੀ ਲੰਬੀ ਚਰੀ ਹੋ ਜਾ, ਘਾਸ ਤਾਂ ਦੋ ਮਿੰਟਾਂ ਮਾ ਬਣ ਜਾ। ਹੈਂ ਹੋਰ ਕਿਸਾਨ ਵੀਰਾਂ ਦੀ ਪਹਿਲੀ ਪਸੰਦ ਗੋ ਗੋ।
ਹੋਰ ਕਿਆ ਨੇ ਭਾਰ ਵਾ ਮੈਂ
ਇੱਧਰ ਬਾਈ ਇਨਕੇ ਇੰਪਲੀਮੈਂਟ ਵਗੈਰਾ ਦੇਖੋ। ਇਹ ਆਪਣੇ ਕ੍ਰੋਸ ਸਟੂਟਾਂ ਸਭ ਤੋਂ ਵੱਧ ਬਾਈ।
ਹਾਂਜੀ ਹਾਂਜੀ।
ਸੁਪਰ ਸੀਡਰ ਤੰਨੇ ਚਲਾਣਾ, ਮੈਨੂੰ ਕਹਿ ਰਿਹਾ ਲੈ ਲੈ ਤੂੰ ਤੂੰ ਲੈ ਹੈਂ। ਲਓ ਬਾਈ, ਰਾਕੇਸ਼ ਟਿਕੈਤ ਵੀ ਆ ਗਿਆ। ਬਾਕੀ ਸਟੇਜ 'ਤੇ ਜਾਵਾਂਗੇ ਫਿਰ ਸੁਣਾਂਗੇ ਬਾਈ ਸਾਰੀ ਨੰਗੀ ਵੀ ਗੱਲਬਾਤ ਜ਼ਿਮੀਂਦਾਰਾਂ ਦੀ। ਹਮ ਕਹਿ ਰਹੇ ਢੋਲ ਪਤਾ ਨਹੀਂ ਕਿਸ ਤੇ ਵੱਜਦਾ ਆ ਰਿਹਾ, ਬਟ ਇੱਕ ਖਾਸ ਮਹਾਨ ਹਸਤੀ ਆ ਬਾਈ ਰਾਕੇਸ਼ ਟਿਕੈਤ ਨੇ ਵੀ ਪੂਰੇ ਹੀ ਸਿਰਾ ਕਰਾ ਦਿੱਤਾ ਇੱਕ ਵਾਰੀ ਦਾ, ਜਾਂ ਕਿਸਾਨ ਵੀਰ ਸਾਰੇ ਮੁੜਨ ਲੱਗੇ ਤੇ ਦਿੱਲੀ। ਬਾਕੀ ਉਹ ਮੱਕੀ ਕਟਰ। ਲਓ ਬਾਈ ਇੱਧਰ ਡੰਗਰਾਂ ਦੇ ਸ਼ੌਕੀਨ ਵੀਰਾਂ ਵਾਸਤਾ ਦੇਖੋ ਸ਼ੌਕੀਨੀ ਚੀਜ਼ਾਂ ਬਾਈ, ਗਲਾਂ ਪਾਣੇ ਵਾਲੀ ਬਾਈ। ਹਾਂ ਪਤਾ ਲਗਾ ਫਿਰ। ਨੇ ਬਾਈ ਮੋਰੀਆਂ ਨੇ ਬਾਈ, ਕੱਟਿਆਂ ਨੂੰ ਦੁੱਧ ਦੱਧ ਮਾਂ ਮਰ ਜਾ, ਕੱਟੇ ਦੁੱਧ ਨਹੀਂ ਪੀਂਦੇ, ਉਹਨਾਂ ਵਾਸਤੇ ਵੀ ਆਏ। ਨਿੱਪਲ ਲੈ ਲੈ, ਤੈਨੂੰ ਪਿਲਾ ਦੇ ਕਰਾਂਗੇ, ਉਹ ਵੀ ਤਾਂ ਪੜੋ ਰਿਹਾ।
ਠੀਕ ਹੈ ਨਿੱਪਲ
ਲੈ ਲਓ, ਲੈ ਲਿਓ ਫਿਰ।
ਲੈ ਮੂੰਹਾਂ ਤੇ ਪਾ ਦੇ।
ਬਾਕੀ ਇੱਧਰ ਡਰਾਇਰ ਵਗੈਰਾ ਬਾਈ, ਇਲੈਕਟ੍ਰੀਸ਼ੀਅਨ ਵੀ ਆ ਰਹੀਆਂ ਸਾਰੀ ਚੀਜ਼ਾਂ। ਬਟ ਅੱਜ ਨਾ ਭੀੜ ਬਹੁਤ ਲੱਗ ਰਹੀ ਬਾਈ, ਕੋਸ਼ਿਸ਼ ਕਰੂੰਗਾ ਸ਼ਾਮ ਨੂੰ ਦਿਖਾਇਆ ਜਾਏ।
ਕਲੀ ਗਵਾ
ਕਹਿਣਾ ਬਾਈ ਜਾਣਾ ਕਿ ਸੋਨਾ ਤਾਂ ਪਹਿਲਾਂ ਪਹਿਲਾਂ ਆਇਆ, ਫਿਰ ਤਾਂ ਲੀਕਾਂ ਹੀ ਲੀਕਾਂ ਬਾਈ। ਸੋਨਾਲੀਕਾ ਨੇ ਬਹੁਤ ਤਗੜੀ ਸਟਾਲ ਲਾ ਰੱਖੀ ਬਾਈ।
ਪੂਰੀ ਖੜੇ ਸੋਹਣੇ ਲੱਗ ਰਹੇ ਨੇ।
ਘਰਾਂ ਨਹੀਂ ਸੋਹਣੇ ਲੱਗਦੇ ਹੈ।
ਕਹਿੰਦਾ ਨਸੀਬ ਜੱਟ ਕੇ ਮੈਂ ਆਏਗਾ ਜੀ ਘਰਾਂ ਸੋਨਾਲੀਕਾ ਹੋ ਕਦਾ ਰਿਸ਼ਤਾ ਨਹੀਂ ਕਰਦੇ ਲੋਕ।
ਹੂੰ ਹੂੰ।
ਲਓ ਮਿੱਤਰੋ, ਸਟੈਂਡਰਡ ਕੰਬਾਈਨ, ਇੱਧਰ ਘੁੰਮਣ ਐਗਰੋ, ਸਮਝਦਾਰ ਕਿਸਾਨ, ਕਾਸਾ ਫੀਡ, ਦਮਦਾਰ ਫੀਡ। ਬਾਕੀ ਗਰਮੀ ਕਾਫੀ ਹੋ ਰਹੀ ਹੈ, ਹੈਂ ਰਿੰਕੂ? ਗਰਮੀ ਨੇ ਪੂਰਾ <laughs> ਬੰਬ ਕੱਢ ਦਿਆ ਕਹਿਣਾ ਗਰਮੀ ਨੇ ਬਾਈ, ਸਿਰਾ ਕਰਾ ਦਿਆ ਗਰਮੀ ਨੇ। ਇੱਧਰ ਸਾਨੂੰ ਉਸਕੀ ਸੈਪਰੇਟ ਵੀਡੀਓ ਆ ਜਾਏਗੀ ਬਾਈ। ਪਹਿਲਾਂ ਵੀ ਤੁਹਾਨੂੰ ਦੇਖ ਲਈ ਉਸ ਵਾਲੇ ਸਰਬਣ ਐਗਰੋ ਵਾਲੀ, ਉਹ ਪੇਜ ਵਾ ਆਪਣੇ ਵੀਡੀਓ ਪੜੀ ਆ ਵਿਜੇ ਟਰੈਕਟਰ ਜੌਨ ਪਾ। ਇੱਧਰ ਗੁਰਮੁਖ ਰੀਪਰ ਬਾਈ, ਅਲੱਗ ਅਲੱਗ ਸਾਰੇ ਆ ਰਹੇ ਬਾਈ, ਵੇਰਕਾ ਵਾਲੇ, ਕੈਟਲ ਫੀਡ, ਕਣਕ ਵੱਢਣ ਵਾਲਾ। ਜਿਸ ਪਾ ਹੈ ਉਹਨੇ ਤਾਂ ਚਲਾਇਆ ਨਹੀਂ ਕਦੀ। ਰਿੰਕੂ ਵੀ ਚਾਅ ਪੂਰਾ ਕਰ ਲੇਗਾ। ਕਿਆ ਵੱਢਣੀ ਹੈ? ਚਲੋ ਵਧੀਆ। ਬਾਕੀ ਬਾਈ ਇਕੱਠ ਵੀ ਪੂਰਾ ਹੋ ਰਿਹਾ, ਗਰਮੀ ਪੂਰੀ ਹੋ ਰਹੀ ਆ, ਗਰਬਾ ਜਿਹਾ ਟਾਈਪ ਹੋ ਰਿਹਾ ਕਿ ਬਰਸਾਤ ਬਰਸੂਤ ਕਰਕੇ ਨਾ। ਹੈ ਹੁੱਕ ਮਿਲ ਜਾਏਗੀ ਉਰਾ? ਹੈ ਹੁੱਕ ਕਹਾਂ ਉਰਾ? ਅਰੇ ਨਹੀਂ, ਹੁੱਕ ਵਾਲੇ ਥੋੜੀ ਨੇ ਯਾਰ, ਨਹੀਂ ਤਾਂ ਹੋਰ ਆ ਚਾਬੀਆਂ ਵਾਲੇ। ਹੋਰ ਫਿਰ ਮਾਰੇ ਗਵਾਂਢੀ ਪਿੰਡ ਕੇ ਬੰਦੇ ਵੀ ਆਏ ਹੋਏ ਆ। ਕੁੜਾ ਵਾਲੇ ਗਿਆ, ਮੇਰਾ ਨੇੜੇ ਹੀ ਪਿੰਡ ਆ ਬਾਈ।
हाँ वीर गुड़ाले भाई, सारा गांव तेरी वीडियो देखता है यार।
ਵਿਜਟ <laughs> ਸਾਰਾ ਕੌਣ ਦੇਖਾ।
हाँ वीर,
ਚਲੋ ਵਧੀਆ ਬਾਤ ਆ ਯਾਰ।
ਨਿਆਣੇ ਨਿਆਣੇ ਸਭ ਤੇਰੀ ਫੈਨ ਹੈ ਯਾਰ।
ਅੱਛਾ ਅੱਛਾ, ਉਹ ਫੈਨ ਤਾਂ ਕਾਹਨੂੰ ਯਾਰ, ਭਾਈ ਉਹ ਆਪਣੇ ਸਾਰੇ ਹੈ। ਐਡੀ ਦੂਰ ਤੇ ਤਾਂ ਮੈਂ ਦੇਖਣ ਆ ਗਏ ਯਾਰ, ਚੱਲ ਅੱਛੀ ਬਾਤ।
ਨਾ ਨਾ ਬਾਈ, ਤੇਰੇ ਕਾਕੇ ਸਪੈਸ਼ਲ ਮੇਲੇ ਪਹੁੰਚੇ।
ਉਹ ਨਾ ਨਾ ਯਾਰ, ਮੇਰੇ ਘਰ ਨਾ ਆਇਆ ਕਰੋ, ਮੈਨੂੰ ਬੁਲਾ ਲਿਆ ਕਰੋ, ਮੈਂ ਆਪੋ ਆ ਜਾਇਆ ਕਰੂੰਗਾ ਉੱਧਰ ਯਾਰ।
ਨਾ ਨਾ ਵੀਰ, ਕੋਈ
ਠੀਕ ਨਹੀਂ? ਬਾਕੀ ਕਰੋ ਇੰਜੋਏ ਵੀਰੋ। ਠੀਕ ਆ ਬਾਈ। ਲੋ ਬਾਈ, ਇੱਧਰ ਸਟਾਲਾਂ ਲੱਗ ਰਹੀ ਸਾਰੀ ਬਾਈ, ਅਚਾਰ, ਬਾਕੀ ਹੋਰ ਮੁਰੱਬੇ ਵਗੈਰਾ ਬਾਈ। ਇਹ ਦੇਖੋ ਦੇਸੀ ਮੇਥੀ, ਵਾਹ ਕਰਨ ਲਿਖ ਰਹਾ ਉਸਕਾ क्या कहा ਹਨੀ ਨੂੰ क्या ਕਹਾ, ਸ਼ਹਿਦ, ਸਰੋਂ ਦਾ ਤੇਲ, ਨਮਕੀਨਾ ਘਰ ਕੀ ਬਣੀ ਹੋਈ ਦੇਸੀ ਘੀ ਕੀ। ਇੱਧਰ ਬਾਈ ਪੌਦੇ ਲੈ ਕੇ ਵੀ ਆਏ ਹੋਏ ਵੀਰ। ਇਹ ਦੇਖ ਬੁਰਸ਼ ਲੱਕੜੀ ਕੇ।
ਪੇਟ ਗੈਸ ਵਾਸਤੇ, ਕੈਸਟਰੋਲ ਵਾਸਤੇ ਇਹ ਇੱਕ ਤਰ੍ਹਾਂ ਦੀ ਦਵਾਈ ਹੈ।
ਇਹ ਵੀਰ ਕਰਨੇ ਕੇ ਸ਼ੋਅ ਮਾ ਰੱਖਣੇ ਕਿਉਂ?
ਨਹੀਂ ਨਹੀਂ ਵੀਰੇ, ਕਰਨੇ ਵਾਲੇ ਆ।
ਅੱਛੇ ਤੇ ਕਰਨੇ ਵਾਲੇ, ਠੀਕ ਹੈ ਠੀਕ ਹੈ। ਨਾ ਸੋਹਣੇ ਬਣੇ ਹੋਏ ਵੀਰ ਹੈ।
ਉਹ ਤੁਹਾਡੀ ਮਰਜ਼ੀ ਆ, ਖਰੀਦ ਕੇ ਚਾਹੇ
ਨਹੀਂ ਵੀਰ, ਇਸ ਤਰ੍ਹਾਂ ਲੱਗ ਰਿਹਾ ਇਸ ਤਰ੍ਹਾਂ ਦਾ ਨਾ ਵੀ ਸ਼ੋਅ ਮਾ ਰੱਖਣੇ ਵਾਲੇ ਹੋ ਅੱਜ ਇਸ ਤਰ੍ਹਾਂ।
ਕਿੰਨੇ ਦਾ ਇੱਕ ਆ ਵੀਰੇ? ਇਹ ਪੰਜਾਹ ਰੁਪਏ ਦਾ ਵੀਰੇ।
ਹੂੰ, ਨਾ ਸੋਹਣਾ ਵੀਰੇ। ਅੱਛਾ, ਇਹ ਬਾਈਆਂ ਦਾ ਬਾਈ।
ਇਹ ਵੀਰੇ ਦੋ ਸੌ ਦੀ।
ਲਓ ਵੀਰੇ, ਕੋਈ ਨਹੀਂ। ਓਹੋ, ਬਾਕੀ ਇੱਧਰ ਬਾਈ
ਦੰਦ ਕਾਲੇ ਨੇ, ਦੰਦ ਪੀਲੇ ਨੇ, ਦੰਦ ਲਾਲ ਆ ਬੀੜੀਆਂ ਬੀਬੀਆਂ ਦੰਦ।
ਉਹ ਉਹਨੂੰ ਕਹਿ ਰਿਹਾ ਬਾਈ ਵਾਲੇ ਰਾਮਚੂਰਨ ਪਾਊਡਰ ਸਾ ਵੀ ਇੱਕ ਵਾਰੀ ਚੱਕ ਲੈ ਜਾਓ। ਬਾਕੀ ਬਹੁਤ ਸਾਰੀ ਪੁਰਾਣੀ ਚੀਜ਼ਾਂ ਬਾਈ, ਜਿਹੜੇ ਆ ਅੱਜ ਕੇ ਵਿਰਸੇ ਨੂੰ ਤੋਂ ਬਹੁਤ ਨਵੇਂ ਮੁੰਡਿਆਂ ਨੂੰ ਨਹੀਂ ਪਤਾ ਬਾਈ। ਦੇਖੋ ਬਾਈ, ਉਹ ਚਰਖਾ ਰੱਖਿਆ ਹੋਇਆ ਬਾਈ, ਇਹ ਦੇਖੋ। ਇੱਧਰ ਵੀ ਦਿਖਾਉਂ ਤੁਹਾਨੂੰ ਬਾਈ, ਦੇਖਿਓ ਵੀਰ। ਇਹ ਤੰਗੜੀ ਟਾਈਪ ਬਾਈ, ਰੇਡੂਆ ਪੁਰਾਣਾ। ਇਹ ਦੇਖੋ, ਐਡੇ ਐਡੇ ਰੇਡੂਆ ਹੋਏ ਕਰਾਂ ਦੇ ਪਹਿਲਾਂ, ਇਹਨੂੰ ਕਰੇ ਕਰਾਂ ਦੇ ਸਾਈਕਲ। ਇਸ ਉਹ ਪਲੇਟ ਜੀ ਬੜਾ ਇਹ ਘੁੰਮਣੇ ਵਾਲਾ ਵੀਰ, ਇਹ ਉਹ ਬੰਦਾ ਦੇਖਿਆ ਹੋਇਆ। ਉਹ ਦੇਖੋ, ਦਰੀਆਂ ਬੁਣੀ ਹੋਵਾਂ ਵੀਰ। ਹੂੰ ਬਾਕੀ ਇਹ ਦੇਖੋ ਬਾਈ, ਪੁਰਾਣੀ ਚੀਜ਼ਾਂ ਸਾਰੀ ਰੱਖੀ ਹੋਈ ਸਾਂਭ ਕੇ। ਇਹੋ ਬਾਈ ਉਹ ਮਾਨੇ ਪਹਿਲਾਂ ਵੀ ਦੇਖਿਆ, ਮੰਜੇ ਪਰ ਲਾ ਕੇ ਨਾ ਸੇਮੀਆਂ ਵੱਟਣ ਵਾਲੀ ਮਸ਼ੀਨ ਕਹਿੰਦੇ ਆ ਇਸ ਨੂੰ। ਉਹਨਾਂ ਦਾ ਆਟਾ ਪਾਈ ਜਾਂ ਤਲਾ ਸੇਮੀਆਂ ਬਾਈ। ਇਹ ਦੇਖੋ ਇੱਧਰ ਪੁਰਾਤਨ ਚੀਜ਼ਾਂ ਬਾਈ, ਇਹ ਇੱਧਰ ਨੂੰ ਕਰਿਆ, ਜੋ ਵੀ ਦੇਖੀ ਹਮਾਰੇ ਘਰਾਂ ਹੈ ਤੀ ਬਾਈ। ਬਾਕੀ ਰੇਡੂਆ ਉਹ ਦੇਖੋ, ਲਾਲਟੈਨ, ਇਸ ਵਾਰ ਥੈਲੇ ਲੱਗੇ ਹੋਏ ਨੇ ਚੀਜ਼ਾਂ ਬਾਈ, ਬਹੁਤ ਸਾਰੀ ਪੁਰਾਣੀ ਚੀਜ਼ਾਂ ਬਾਈ। ਅਸੀਂ ਉਹ ਵੀ ਪੜੀ ਆਪਣੇ ਘਰਾਂ ਪੜੀ ਬਾਈ, ਆਟਾ ਚੱਕੀ ਚਲਾ ਲਿਆ, ਦਾਲਾਂ ਦੂਲਾਂ ਪੀਸਣੇ ਨੂੰ। ਬਾਕੀ ਉਹ ਗੱਡਾ ਰੇੜਾ ਹੀ, ਯਾਨੀ ਕਿ ਗੱਲ ਜੋ ਵੀ ਪੰਜਾਲੀਆਂ ਵਰਤੀ ਜਹਾਂ ਦੀ ਬਾਈ, ਉਹ ਸਾਰੀ ਚੀਜ਼ਾਂ। ਚਲੋ ਮੁੰਡਿਓ, ਤੁਹਾਨੂੰ ਤਾਂ ਨਾ ਇਹ ਚੀਜ਼ਾਂ ਦੇਖੀਆਂ ਨਹੀਂ ਹੈ, ਨਵੇਂ ਮੁੰਡੇ ਨੇ। ਲਓ ਬਾਈ, ਪੁਰਾਣੀ ਚੀਜ਼ਾਂ ਸਾਰੀ। ਉਹ ਬਾਈਆਂ ਨੇ ਮੰਜੇ ਵਿਛਾਏ ਹੋਏ ਆ, ਕੁੜਤੇ ਚਾਦਰੇ ਲਾਏ ਹੋਏ ਆ, ਪੁਰਾਣੀ ਚੀਜ਼ਾਂ ਸਾਂਭ ਕੇ ਰੱਖੇ ਹੋਈ ਬਾਈਆਂ ਨੇ। ਦੇਖੋ ਲਓ ਬਾਈ, ਇੱਧਰ ਘੋੜੀ ਵੀ ਆਈ ਹੋਈ ਆ, ਮਹਿੰਦਰ ਸਿੰਘ। ਘੋੜੀ ਨਹੀਂ, ਘੋੜਾ ਵੀਰ ਉਹ। ਬਾਕੀ ਉਹ ਨਵਾਂ ਸਮਾਨ ਲਿਆਏ ਹੋਏ ਬਾਈ, ਸ਼ਕੀਨੀ ਚੀਜ਼ਾਂ ਦੇਖੋ, ਘੋੜੇ ਖਾਣੇ ਪੀਣੇ ਵਾਸਤੇ। ਇਹ ਸਾਲਾ ਕਦੀ ਖਾਇਆ ਤਾਂ ਹੈ ਨਹੀਂ ਐਸੇ ਰੰਗ ਕਾ ਮੈਂਗੋ ਬਾਈ। हाँ, थोड़ी छोटी मिट्टी में चलाना है। वो बनाना मैंगो, केले का स्वाद, ਅੰਬ ਮਾ ਡਰੈਗਨ ਫਰੂਟ। ਡਰੈਗਨ ਹੋਈਏ ਨੇ ਜੇ ਕਰਾਂ, ਡਰੈਗਨ ਕਿਆ ਕਰਾਂਗਾ ਬਾਈ। ਬਾਕੀ ਇੱਧਰ ਵੀ ਦੇ ਦੇਖੋ ਚੀਕੂ।
ਦੇਖੋ ਬਾਈ, ਸਾਰੇ ਤਰ੍ਹਾਂ ਕੇ ਪੇਡੇ, ਬਾਕੀ ਸਾਰੇ ਫਲਾਂ ਕੇ ਬੂ- ਬੂਟੇ ਆ ਬਾਈ ਉਰਾ, ਦੂਸਰਾ ਨਹੀਂ ਹੈ ਕੋਈ ਵੀ। ਦੇਖੋ ਪਿੰਕ ਅਮਰੂਦ, ਇਹ ਜਿਹੜਾ ਆਪਣਾ ਅਮਰੂਦ ਵਾ ਦੂਸਰਾ ਬਾਈ, ਸਾਰੇ ਤਰ੍ਹਾਂ ਕੇ ਆਏ ਹੋਏ। ਇਹ ਪੱਤੇ ਪਤਾ ਨਹੀਂ ਕੈਸੇ ਸੜੇ ਹੋਏ ਇਸਕੇ ਬਾਈ। ਪਾਰਕਿੰਗ ਪੂਰਕਿੰਗ ਦਾ ਵੀ ਖੁੱਲਾ ਇੰਤਜ਼ਾਮ ਦਾ, ਕੋਈ ਇਸ ਤਰ੍ਹਾਂ ਨਹੀਂ ਹੈ ਵੀ ਨਾ ਮਿਲਾ ਜਗ੍ਹਾ, ਸਭ ਜਗ੍ਹਾ ਮਿਲ ਰਹੀ ਥੀ, ਬਿਲਕੁਲ ਆ ਰਹੀ ਥੀ। ਬਾਕੀ ਪਸ਼ੂ ਪਾਲਣ ਵਾਲ ਸ਼ਾਇਦ ਕੱਲ ਨੂੰ ਆਵਾਂਗੇ ਬਾਈ, ਹਾਲੇ ਅੱਜ ਤਾਂ ਕੋਈ ਵੀ ਨਹੀਂ ਆਇਆ ਦਾ ਬਾਈ। ਅੱਜ ਤਾਂ ਇੱਕ ਘੋੜੀ ਆਈ ਹੋਈ ਸੀ ਵਿਚਾਰੀ। ਲੋ ਮਿੱਤਰੋ, ਮੇਲਾ ਮੂਲਾ ਦੇਖ ਕੇ ਵਾਪਸ ਘਰਾਂ ਨੂੰ ਚੱਲ ਪੜੇ। ਬੰਦੇ ਨੂੰ ਗਰਮੀ ਬਹੁਤ ਲੱਗੀ ਸੀ। ਇੱਕ ਹਮਾਰਾ ਨਿਆਣਾ ਆਇਆ ਤਾਂ ਛੋਟਾ ਯਾਰ। ਹਾਂ ਵੀ ਠੀਕ ਹੈ ਇਹ ਏਸੀ ਉਸੀ ਚੱਲ ਰਿਹਾ ਤਾਂ ਠੀਕ ਆ ਹੈ।
ਠੀਕ ਠੀਕ ਹੈ।
ਮੈਂ ਕਿਹਾ ਕਦੀ ਗਸੀ ਪੜਕਾ ਪਰੀ ਗਿਰ ਜਾ, ਔਖਾ ਹੀ ਹੋ ਜਾ।
ਚੱਕਰ ਆ ਗਿਆ।
ਹੈ ਚੱਕਰ ਆ ਗਿਆ ਜਦੀ ਪਤਾ ਲੱਗਦਾ।
ਹੋਰ।
ਓਏ ਮਾਂ ਮਾਰਦੀ ਆ ਮਨ ਤੋਂ ਅਰੇ ਗੁ ਜਦੀ ਰੋਲਾ ਹੀ ਪੜਦਾ ਫਿਰ, ਏ ਮਾਂ ਮਾਰਦੀ ਆ। ਮੈਂ ਕੋਈ ਨਹੀਂ ਬਾਈ।
ਕਿਉਂ ਗੈਸ ਕੇ ਕੱਢੇ?
ਮੈਂ ਵੀ ਲਵਾਏ ਵੀਰ, ਉਹੀ ਥੋੜੀ ਆ, ਲਾਈਟਾਂ ਹੀ ਕਰਵਾਏ ਆ ਬਾਹਰ ਸੁੱਚ ਨਾ। ਬਾਕੀ ਮਿੱਤਰੋ, ਆਪਣੇ ਪਿੰਡ ਮਾ ਨਾ ਇੱਕ ਅਖੰਡ ਪਾਠ ਦਾ ਅੱਜ ਕੁਸ਼ਤੀਆਂ ਵੀ ਹੈਗੀਆਂ ਬਾਈ, ਤੋ ਵਾਂ ਆਪਾਂ ਨੂੰ ਅਖੰਡ ਪਾਠ ਮਾ ਜਾਣਾ ਤਾਂ ਰੋਟੀ ਰੋਟੀ ਖਾਣੀ ਦੀ ਭੋਗ ਪਾਟ ਲਿਆ। ਹੁਣ ਕਿੰਨਾ ਟਾਈਮ ਹੋ ਗਿਆ ਬਾਈ? ਡੇਢ ਵੱਜ ਗਏ ਨਾ। ਮੈਂ ਕਿਹਾ ਚਲੋ ਉਹ ਵੀ ਅਟੈਂਡ ਕਰਨਾ ਜ਼ਰੂਰੀ ਹੈ ਬਾਈ। ਬਾਕੀ ਅਮਨ ਨੂੰ ਪਰੀ ਛੋੜਿਆ ਏ, ਮਾਂ ਅਮਨ ਤੋਂ ਕਵਰ ਕਰ ਲੈਣਾ ਮੇਲਾ। ਕਹਿ ਰਿਹਾ ਚੱਲ ਠੀਕ ਆ।